Vancouver ਦੇ ਡਾਊਨਟਾਊਨ ਸਥਿਤ Vancouver Art Gallery ਦੇ ਬਾਹਰ ਭਾਰਤੀ ਸੰਗੀਤ, ਨਾਚ ਅਤੇ ਕਲਾ ਦੀ ਖੂਬਸੂਰਤ ਪ੍ਰਦਰਸ਼ਨੀ ਦੀਆਂ ਇਹ ਤਸਵੀਰਾਂ ਨਮਸਤੇ ਕੈਨੇਡਾ ਦੀਆਂ ਹਨ। ਕੌਂਸੂਲੇਟ ਜਨਰਲ ਆਫ ਇੰਡੀਆ Vancouver ਵੱਲੋਂ ਕਰਵਾਏ ਇਸ ਸਾਲਾਨਾ ਸਮਾਰੋਹ ਦੇ ਵਿੱਚ ਭਾਰਤੀ ਸੱਭਿਆਚਾਰ ਦੇ ਕਈ ਰੰਗ ਵੇਖਣ ਨੂੰ ਮਿਲੇ। ਵੈਨਕੂਵਰਚ ਕਰਵਾਇਆ ਗਿਆ ਨਮਸਤੇ ਕੈਨੇਡਾ ਪ੍ਰੋਗਰਾਮ ਭਾਰਤੀ ਸੱਭਿਆਚਾਰ ਦੀ ਖੂਬਸੂਰਤ ਤਸਵੀਰ ਪੇਸ਼ ਕਰਦਾ ਨਜ਼ਰ ਆਇਆ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਵੱਡੀ ਗਿਣਤੀ ਦੇ ਵਿੱਚ ਭਾਰਤੀ ਲੋਕਾਂ ਨੇ ਹਿੱਸਾ ਲਿਆ ਉੱਥੇ ਹੋਰਨਾਂ ਕਮਿਊਨਿਟੀਆਂ ਦੇ ਲੋਕ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਦੇ ਨਜ਼ਰ ਆਏ ਕੌਂਸਲ ਜਨਰਲ ਮਾਸਾਕੁਈ ਰੋਂਗਸੁੰਗ ਨੇ ਓਮਨੀ ਨਿਊਜ਼ ਨਾਲ ਵਿਸ਼ੇਸ਼ ਗੱਲ ਕਰਦਿਆਂ ਕਿਹਾ ਕਿ ਇਸ ਪ੍ਰੋਗਰਾਮ ਪ੍ਰਤੀ ਭਾਰਤੀ ਲੋਕਾਂ ਦਾ ਉਤਸ਼ਾਹ ਇੱਥੋਂ ਸਿੱਧ ਹੁੰਦਾ ਹੈ ਕਿ ਪ੍ਰੋਗਰਾਮ ਚ ਭਾਗ ਲੈਣ ਲਈ 60 ਤੋਂ ਜ਼ਿਆਦਾ ਟੀਮਾਂ ਨੇ ਉਹਨਾਂ ਪਾਸ ਪਹੁੰਚ ਕੀਤੀ ਪਰ ਸਮੇਂ ਦੀ ਨਜ਼ਾਕਤ ਕਾਰਨ 30 ਟੀਮਾਂ ਹੀ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਸਕੀਆਂ ਥਿਸ ਇਜ਼ ਦ ਸੈਲੀਬ੍ਰੇਸ਼ਨ ਆਫ ਦ 8th ਐਡੀਸ਼ਨ ਆਫ ਨਮਸਤੇ ਕੈਨੇਡਾ ਵਿਚ ਇਜ਼ ਦ ਕਨਵਰਜੈਂਸ ਆਫ ਏਵਰੀ ਕਲਚਰ ਥੈਟ ਯੂ ਕੈਨ ਥਿੰਕ ਆਫ ਇਨ ਇੰਡੀਆ ਐਂਡ ਕਮਿੰਗ ਟੁਗੇਦਰ ਅੰਡਰ ਵਨ ਪਲੇਟਫਾਰਮ ਹੇਅਰ ਯੂ ਨੋ ਥੈਟ ਦ ਇੰਡੀਅਨਸ ਇਨ ਕੈਨੇਡਾ ਪਾਰਟਿਕੂਲਰਲੀ ਇਨ ਬ੍ਰਿਟਿਸ਼ ਕੋਲੰਬੀਆ ਇਜ਼ very diverse we are all here we have our cultural festival celebrated in all our festival but this is a platform single platform under which all the states all the associations all the group can come together and celebrate is program vich shamulit karn waliyan vak vak teaman ne jithe namaste canada da hissa ban ke khushi zahir kiti utthe unna dassya ke is program layi oh kai mahinayan ton taiyari kar rahe han We do Bharatnatyam and it is an Indian classical dance form um, from South India. And we've all been learning for many years. Uh, we currently did a big production in August, so one of the pieces that you saw today was from our production in August. We are from Folkstar at We are here in Vancouver downtown at Namaste Canada performing. ਭਾਰਤ ਦੇ ਵੱਖ-ਵੱਖ ਰਾਜਾਂ ਨਾਲ ਸੰਬੰਧਿਤ ਲੋਕਾਂ ਨੇ ਜਿੱਥੇ ਆਪਣੇ ਰਵਾਇਤੀ ਨਾਚਾਂ ਲੋਕਗੀਤਾਂ ਅਤੇ ਵੱਖ-ਵੱਖ ਪ੍ਰਦਰਸ਼ਨੀਆਂ ਰਾਹੀਂ ਇਸ ਖੂਬਸੂਰਤ ਪ੍ਰੋਗਰਾਮ ਦਾ ਆਨੰਦ ਮਾਣਿਆ ਉੱਥੇ ਵਿਸ਼ੇਸ਼ ਤੌਰ ਤੇ ਓਮਨੀ نیوز ਨਾਲ ਗੱਲ ਕਰਦੇ ਆ ਆਪਣੀਆਂ ਭਾਵਨਾਵਾਂ ਵੀ ਸਾਂਝੀਆਂ ਕੀਤੀਆਂ ਪਾ ਇੰਟਰਟੇਨਿੰਗ ਪ੍ਰੋਗਰਾਮ ਹੈ ਔਰ ਬੜੀ ਕਲਚਰਲ ਡਾਈਵਰਸਿਟੀ ਆਫ ਇੰਡੀਆ ਨੂੰ ਦਿਖਾ ਰਿਹਾ ਹੋਵੇ ਜਿਹੜੀ ਕਿ ਕੈਨੇਡਾ ਅੰਦਰ ਆਪਣੀ ਡਾਈਵਰਸਿਟੀ ਹੋ ਤੇ ਔਰ ਇੰਡੀਆ ਦੀ ਡਾਈਵਰਸਿਟੀ ਵੀ ਕੈਨੇਡਾ ਦੇ ਨਾਲ ਮਰਜ ਕਰ ਰਹੀ ਹੈ ਇਟਸ ਵੰਡਰਫੁਲ ਵੀ ਆਰ ਇੰਜੋਇੰਗ ਦ ਸ਼ੋਅ ਦ ਪ੍ਰੋਗਰਾਮ ਇਜ਼ ਵੈਰੀ ਵਾਰਲਡ ਮਲਟੀਕਲਚਰਲ ਐਂਡ ਇਟਸ ਗੁੱਡ ਐਂਟਰਟੇਨਮੈਂਟ ਐਂਡ ਵੈਰੀ ਵੈਲ ਆਰਗੇਨਾਈਜ਼ਡ ਇਟਸ ਲਵਲੀ ਆਈ ਥਿੰਕ ਆਈ ਹਵ ਕਮ ਫਸਟ ਟਾਈਮ ਹੇਅਰ ਸੋ ਆਈ ਹੋਪ ਟੂ ਸੀ ਥੈਮ ਨੈਕਸਟ ਈਅਰ ਆਲਸੋ ਥਿਸ ਇਜ਼ ਐਨ ਇਵੈਂਟ ਥੈਟ ਵੀ ਆਲਵੇਜ਼ ਲੁੱਕ ਫੋਰਵਰਡ ਟੂ ਐਜ਼ ਅ ਕਮਿਊਨਿਟੀ ਐਜ਼ ਆਰਟਿਸਟਸ As um, as a proud Indian and also Indo-Canadians, this is something we like to share with our community. We like to give back to the community by presenting our arts. And today we all have gathered to share that beauty, the grace, the ancient arts, the folk arts, the tribal arts, through dance and music. <laughs> और वो ये लर्न करते हैं कि जैसे इंडिया एक बहुत डाइवर्स कंट्री है सेम एज कैनडा तो ये बहुत अच्छा उनके लिए एक सिमिलैरिटी होती है जो वो लर्न कर पाते हैं बिटवीन इंडिया एंड कैनेडा कि कैसे हमारी दोनों कंट्रीज बिल्कुल सेम है और कैसे हमें मल्टी कल्चर की रिस्पेक्ट करनी चाहिए आज का प्रोग्राम बहुत बढ़िया अपने हिंदुस्तान के बखरे बखरे कल्चर जो गुजरात साउथ वालों उन्होंने अपना अपना जरा कला का प्रदर्शन किया इसे तरह हम भंगड़ा आ कि चल रहा है ਤੋ ਬੱਕਰੀ ਬੱਕਰੀ ਜੋ ਆਪਣੀ ਡਾਈਵਰਸਿਟੀ ਆ ਉਹਦੇ ਵਿੱਚ ਆਪਣਾ ਕਲਚਰ ਆ ਉਹਨਾਂ ਨੇ ਸ਼ੋਅ ਕੀਤਾ ਬਹੁਤ ਹੀ ਵਧੀਆ ਲੱਗਾਇਆ ਹੈ ਜੀ। ਨਮਸਤੇ ਕੈਨੇਡਾ ਦੇ ਇਸ ਪ੍ਰੋਗਰਾਮ ਦੌਰਾਨ ਕਈ ਤਰ੍ਹਾਂ ਦੀਆਂ ਪ੍ਰਦਰਸ਼ਨੀਆਂ ਵੀ ਲਗਾਈਆਂ ਗਈਆਂ ਜਿੱਥੋਂ ਲੋਕ ਭਾਰਤੀ ਸਮਾਨ ਖਰੀਦਦੇ ਨਜ਼ਰ ਆਏ। ਗੌਰਤਲਬਾ ਕੇ ਕੈਨੇਡਾ 'ਚ ਵਸਦੇ ਭਾਰਤੀਆਂ ਨੂੰ ਆਪਣੀ ਸੰਸਕ੍ਰਿਤੀ ਨਾਲ ਜੋੜਨ ਦੇ ਮੰਤਵ ਨਾਲ ਹਰ ਸਾਲ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਜਾਂਦਾ ਏ। ਪਰਮਜੀਤ ਸਿੰਘ ਓਮਨੀ ਨਿਊਜ਼ ਵੈਨਕੂਵਰ